ਆ ਬਾਬਾ ਬਲਵੀਰ ਸਿੰਘ ਜੀ ਦੇ ਨਾਲ ਅੱਜ ਸਾਡੀ ਮੀਟਿੰਗ ਹੋਈ ਸੀਗੀ ਪਹਿਲੇ ਬਾਬਾ ਜੀ ਤੇ ਨਾਲ ਅਸੀਂ ਡਿਸਕਸ ਕੀਤਾ ਕਿ ਜ਼ਿਲ੍ਹਾ ਪ੍ਰਸ਼ਾਸਨ ਅਸੀਂ ਕੀ ਕੀ ਤਿਆਰੀ ਕਰ ਰਹੇ ਹਾਂ ਜਿੱਦਾਂ ਬਾਬਾ ਜੀ ਦਾ ਮੇਨ ਕੰਸਰਨ ਸੀਗਾ ਜਿੱਦਾਂ ਆਖਰੀ ਦਿਨ ਮੌਲਾ ਨਿਕਲਦਾ ਹੈ ਉਹਦੀ ਬੈਰੀਕੇਡਿੰਗ ਲੋਕਾਂ ਦੀ ਸੇਫਟੀ ਸਿਕਿਉਰਿਟੀ ਦੇ ਬਾਰੇ ਸਾਡੀ ਡਿਸਕਸ਼ਨ ਹੋਈ ਸੀਗੀ ਫਿਰ ਅਸੀਂ ਮੌਕੇ ਤੇ ਆ ਕੇ ਚੈੱਕ ਕੀਤਾ ਬਾਬਾ ਜੀ ਨੇ ਦੱਸਿਆ ਕਿ ਜਿੱਦਾਂ ਉਹਨਾਂ ਦੇ ਘੋੜਿਆਂ ਦਾ ਈਵੈਂਟ ਹੁੰਦਾ ਹੈ ਔਰ ਵੀ ਇਵੈਂਟ ਉਧਰ ਲੋਕਾਂ ਨੂੰ ਪ੍ਰੋਬਲਮ ਆਂਦੀ ਹੈ ਕਈ ਵਾਰ ਲੋਕ ਇੰਜਰਡ ਹੋ ਜਾਂਦੇ ਉਹ ਐਂਬੂਲੈਂਸ ਲੈ ਕੇ ਜਾਣਾ ਉਹ ਸਾਰੀ ਚੀਜ਼ ਹੁੰਦੀ ਹੈ ਤਾਂ ਕਰਕੇ ਫਿਰ ਬਾਬਾ ਜੀ ਸਾਡੇ ਨਾਲ ਆਏ ਸੀਗੇ ਅਸੀਂ ਉਹਨਾਂ ਨਾਲ ਡਿਸਕਸ ਕੀਤਾ ਕਿੱਦਾਂ ਅਸੀਂ ਬੈਰੀਕੇਡਿੰਗ ਕਰਨੀ ਹੈ ਕਿੰਨੀ ਲੇਅਰਸ ਆਫ ਬੈਰੀਕੇਡਿੰਗ ਕਰਨੀ ਹੈ ਲੋਕਾਂ ਦੀ ਸੇਫਟੀ ਸਿਕਿਉਰਿਟੀ ਦੇ ਲਈ ਅਸੀਂ ਕੀ ਕੀ ਅਰੇਂਜਮੈਂਟ ਕਰਨੇ ਹੈ ਬਾਬਾ ਜੀ ਨੇ ਵੀ ਆਪ ਦੇ ਸਜੈਸ਼ਨ ਦਿੰਦੇ ਅਸੀਂ ਉਹਨਾਂ ਨੂੰ ਸਾਡੇ ਸਜੈਸ਼ਨ ਦਿੰਦੇ ਆ ਤਾਂ ਅਸੀਂ ਉਸ ਪਰ ਵਰਕ ਆਊਟ ਵਰਕ ਕਰ ਰਹੇ ਆਂ ਔਰ ਜਿੱਦਾਂ ਵੀ ਔਨ ਦਾ ਡਿਊਰਿੰਗ ਸੜਜਦ ਜਿੱਦਾਂ ਜਦੋਂ ਅਸੀਂ ਈਵੈਂਟ ਤੇ ਆਪਣੀ ਨੇੜੇ ਪਹੁੰਚੇ ਜਿੰਨਾਂ ਦੀ ਤਿਆਰੀ ਕਰਨੀ ਹੈ ਉਹ ਸਹੀ ਸਾਡੀ ਤਿਆਰੀ ਸਹੀ ਪੂਰੀ ਕਰਨੀ ਹੈ ਅੱਜ ਹੋਲਾ ਮਹੱਲਾ ਕੌਮੀ ਤਿਉਹਾਰ ਹੋਲਾ ਮਹੱਲਾ ਜਿੱਥੇ ਦੇਸ਼ ਵਿਦੇਸ਼ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ ਸ੍ਰੀ ਕੇਸਗੜ੍ਹ ਸਾਹਿਬ ਤੇ ਸਾਰੇ ਤੱਕ ਜਿੱਥੇ ਅਸਥਾਨ ਨੇ ਕਿਲਾ ਅਨੰਦਗੜ੍ਹ ਸਾਹਿਬ ਤੇ ਬੁੱਢਾ ਦਲ ਦੀ ਸ਼ੌਣੀ ਗੁਰਦੁਆਰਾ ਗੁਰੂ ਕਾ ਬਾਗ ਸ਼ਹੀਦੀ ਬਾਗ ਸਾਰੇ ਅਸਥਾਨਾਂ ਤੇ ਜਿੱਥੇ ਗੁਰਸਿੱਖ ਸੰਗਤਾਂ ਬਹੁਤ ਵੱਡੀ ਤਦਾਦ ਤੇ ਪਹੁੰਚਦਿਆਂ ਨੇ ਤੇ ਉੱਥੇ ਹੀ ਜਿਹੜੇ ਆ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਜੰਗਜੂ ਜਿਹੜੇ ਸਾਰੇ ਨਿਹੰਗ ਸਿੰਘ ਫੌਜਾਂ ਚੰਗੀ ਅਭਿਆਸ ਦਿਖਾਉਂਦੀਆਂ ਨੇ ਤੇ ਉਹਦੇ ਵੀ ਦਰਸ਼ਨ ਦਦਾਰੇ ਕਰਨ ਵਾਸਤੇ ਪਹੁੰਚਦਿਆਂ ਨੇ ਗੁਰੂ ਦੀਆਂ ਕੁਰਸੇ ਸੰਗਤਾਂ ਜਿਹੜਾ 27 28 ਤੇ ਇੱਕ ਜਿਹੜਾ ਮਾਰਚ ਨੂੰ ਸ੍ਰੀ ਕੀਰਤਪੁਰ ਸਾਹਿਬ ਵਿਖੇ ਕੌਮੀ ਤਿਉਹਾਰ ਹੋਲਾ ਮਹੱਲਾ ਬਣਾਇਆ ਜਾ ਰਿਹਾ ਤੇ ਜਿਹੜਾ 2 3 ਤੇ 4 ਮਾਰਚ ਨੂੰ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਹਰ ਸਾਲ ਦੀ ਤਰਾਈ ਮਨਾਇਆ ਜਾ ਰਿਹਾ ਗੁਰੂਦਿਆਂ ਜਿੱਥੇ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰੇ ਦਲਾਂ ਪੰਥਾਂ ਦੇ ਮੁਖੀ ਸਹਿਬਾਨ ਸਾਰੇ ਗੁਰਸੇਕ ਸੰਗਤਾਂ ਸਾਰੇ ਸੰਤ ਮਹਾਂਪੁਰਖ ਸਾਡੇ ਸਤਿਕਾਰਯੋਗ ਸਿੰਘ ਸਹਿਬਾਨ ਸਾਰਿਆਂ ਨੇ ਇੱਥੇ ਦਰਸ਼ਨ ਦਦਾਰੇ ਦੇਨੇ ਨੇ ਉੱਥੇ ਹੀ ਬੁੱਢਾ ਤਲਵੰਦੋਂ ਜਿਵੇਂ ਹਰ ਸਾਲ ਹੀ ਜਿਹੜੇ ਆ ਜੁਗੋ ਜੋਗਟ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜਿਹੜੇ ਉਹ ਪ੍ਰਕਾਸ਼ ਕੀਤੇ ਜਾਂਦੇ ਨੇ ਤੇ ਜਿਹੜੇ ਜਿਹੜੇ ਇੰਟਰਨੈਸ਼ਨਲ ਗੱਤਕਾ ਮੁਕਾਬਲੇ ਵੀ ਬੁੱਢਾ ਤਲਵੰਦੋਂ ਹਰ ਸਾਲ ਕਰਵਾਏ ਜਾਂਦੇ ਨੇ ਤੇ ਨਾਲ ਹੀ ਜਿਹੜਾ 2 3 ਤੇ 4 ਤਰੀਕ ਨੂੰ ਬਹੁਤ ਵੱਡੇ ਪ੍ਰੋਗਰਾਮ ਹੁੰਦੇ ਨੇ ਗੁਰੂ ਦੇ ਲੰਗਰ ਆ ਟੋਟ ਵਰਤਾਏ ਜਾਂਦੇ ਨੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਤੇ ਜਿਹੜੇ ਲਾਇਸੈਂਸ ਹੈ ਰਵਾਇਤੀ ਨਿਹੰਗ ਸਿੰਘਾਂ ਦੇ ਧਾਰਮਿਕ ਉਹ ਵੀ ਰੀਨਿਊ ਕੀਤੇ ਜਾਂਦੇ ਨੇ ਨਵੇਂ ਬਣਾਏ ਜਾਂਦੇ ਨੇ ਤੇ ਸਾਰੇ ਬਹੁਤ ਗੁਰੂਤਿਆਂ ਸਿੱਖ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੁੰਦਾ ਹੈ ਹੋਲੇ ਮਹੱਲੇ ਤੇ ਹੋਂ ਪਹੁੰਚਣ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਗੁਰਸਿੱਖ ਸੰਗਤਾਂ ਆਉਂਦੀਆਂ ਨੇ ਖਾਸ ਕਰਕੇ ਮੈਂ ਬੇਨਤੀ ਕਰਦਾ ਜਿਹੜੇ ਜਦੋਂ ਹੋਲਾ ਮਹੱਲਾ ਹੁੰਦਾ 4 ਤਰੀਕ ਨੂੰ ਮਹੱਲਾ ਤੇ ਸਾਡੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗਾਜੀ ਹੋਰਾਂ ਨੇ ਵੀ ਉਹਨਾਂ ਨੇ ਵੀ ਜਿੱਥੇ ਅਪੀਲ ਕੀਤੀ ਹੈ ਸੰਦੇਸ਼ ਦਿੱਤਾ ਤੇ ਉੱਥੇ ਹੀ ਹੈ ਸਾਰੀਆਂ ਨਿਹੰਗ ਸਿੰਘ ਜਥੇਵੰਦੀਆਂ ਵੱਲੋਂ ਵੀ ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਤੇ ਉੱਥੇ ਜਿਹੜੇ ਨੇ ਸਾਡੇ ਬਾਣੇ ਦੇ ਵਿੱਚ ਕਈ ਵਾਰੀ ਦੇਖਦੇ ਨੇ ਨਿਹੰਗ ਸਿੰਘ ਫੌਜਾਂ ਜਿਹੜਾ ਬਹੁਤ ਹੀ ਡਿਸਪਲਨ ਦੇ ਵਿੱਚ ਰਹਿ ਕੇ ਜਿਹੜਾ ਮਹੱਲਾ ਖੇਡਦੀਆਂ ਨੇ ਤੇ ਜਿਹੜਾ ਗੁਲਾਲ ਛੁੱਟਦੀਆਂ ਨੇ ਉਹ ਸਾਡੀ ਇੱਕ ਪਰੰਪਰਾ ਹੈ ਬਹੁਤ ਅ ਵਧੀਆ ਟੰਗ ਦੇ ਨਾਲ ਮਹੱਲਾ ਜਿਹੜਾ ਖੇਡਿਆ ਜਾਂਦਾ ਤੇ ਜੰਗ ਜੂ ਕਰਤਬ ਦਿਖਾਉਂਦੇ ਨੇ ਨਿੰਗ ਸਿੰਘ ਫੌਜਾਂ ਗਤਕੇ ਦੇ ਜੋਰ ਦਿਖਾਉਂਦੇ ਨੇ ਘੋੜਸਵਾਰੀ ਦੇ ਜੋਰ ਦਿਖਾਉਂਦੇ ਨੇ ਤੇ ਜਿੱਥੇ ਜਿਹੜਾ ਗੁਲਾਲ ਹੈ ਉਹਦੀ ਮਰਿਆਦਾ ਜਿਹੜੇ ਆ ਕੇ ਬਾਹਰੋਂ ਉਹ ਗੰਦਾ ਰੰਗ ਸੁੱਟਦੇ ਨੇ ਇੱਕ ਦੂਜੇ ਤੇ ਆਪਣੇ ਜਿਹੜਾ ਕੋਈ ਸਾਡੇ ਨੌਜਵਾਨ ਬੱਚੀਆਂ ਬੱਚੇ ਹੁੰਦੇ ਨੇ ਉਹਨਾਂ ਦੇ ਅੱਖਾਂ ਦੇ ਵਿੱਚ ਸੁੱਟ ਦਿੰਦੇ ਨੇ ਉਹ ਬਿਲਕੁਲ ਉਹਦੇ ਤੇ ਸਖਤ ਮਨਾਈ ਹੋਣੀ ਚਾਹੀਦੀ ਹੈ ਤੇ ਨਹੰਗ ਸਿੰਘ ਫੌਜਾਂ ਇਹੋ ਜਿਹਾ ਕੰਮ ਨਹੀਂ ਕਰਦੀਆਂ ਕਦੇ ਵੀ ਜਿਹੜੇ ਹੋਰ ਵੀ ਲੋਕ ਸੰਗਤ ਆਉਂਦੀ ਆ ਜਿਹੜੇ ਸੰਗਤ ਦੇ ਰੂਪ ਦੇ ਵਿੱਚ ਇਹੋ ਜਿਹਾ ਕੰਮ ਕਰਦੇ ਨੇ ਤੇ ਉਹਨਾਂ ਨੂੰ ਬੇਨਤੀ ਹੈ ਇਹ ਕੰਮ ਜਿਹੜਾ ਇਹਦੇ ਤੋਂ ਬਹੁਤ ਜਿਹੜਾ ਧਿਆਨ ਦਿੱਤਾ ਜਾਵੇ ਮर्यादा ਦੇ ਵਿੱਚ ਰਹਿ ਕੇ ਹੀ ਕੰਮ ਜਿਹੜੇ ਆ ਉਹ ਕਾਰਜ ਕੀਤੇ ਜਾਣ ਨਾਲ ਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਸਾਡੇ ਨਹੰਗ ਸਿੰਘ ਫੌਜਾਂ ਜਿਹੜੀਆਂ ਨੇ ਸ਼ਹੀਦੀ ਦੇਗਾਂ ਜਿਹੜੀਆਂ ਗੁਰਦੁਆਰਾ ਸਾਡੀਆਂ ਸ਼ਾਉਣੀਆਂ ਦੇ ਵਿੱਚ ਉਹ ਬਹੁਤ ਹੀ ਮਰਿਆਦਾ ਦੇ ਅਨੁਸਾਰ ਸਾਰੇ ਕਾਰਜ ਕਰਦੀਆਂ ਨੇ ਤੇ ਜਿਹੜੇ ਬਾਹਰ ਸੜਕਾਂ ਤੇ ਤੇ ਜਾਂ ਆਪਣੇ ਬੈਠੇ ਹੁੰਦੇ ਨੇ ਦੁਕਾਨਾਂ ਲਾ ਕੇ ਵੇਚਦੇ ਨੇ ਨਿਹੰਗ ਸਿੰਘਾਂ ਦੇ ਬਾਣੇ ਚ ਕਈ ਵੈਸੇ ਵੀ ਬੈਠੇ ਹੁੰਦੇ ਨੇ ਉਹ ਜਿਹੜਾ ਦੇਗ ਜਿਹੜਾ ਉਹਨੂੰ ਭੰਗ ਕਹਿ ਕੇ ਵੇਚਦੇ ਨੇ ਉਹ ਸਾਡੇ ਆਪਣੇ ਮਰਿਆਦਾ ਤੇ ਬਿਲਕੁਲ ਉਲਟਾ ਹੈ ਉਹਦੇ ਤੇ ਜਿਹੜੇ ਆ ਸਰਕਾਰ ਨੂੰ ਵੀ ਤੇ ਸਾਡੀਆਂ ਨਿਹੰਗ ਸਿੰਘ ਫੌਜਾਂ ਵੀ ਉਹਨਾਂ ਤੇ ਬਿਲਕੁਲ ਸਖਤ ਖਲਾਫ ਨੇ ਇਹੋ ਜੇ ਕੰਮ ਨਹੀਂ ਹੋਣੇ ਚਾਹੀਦੇ ਜਿਹੜੇ ਸ਼ਹੀਦੀ ਦੇ ਗਾਂ ਦੀ ਬਦਨਾਮੀ ਕਰਦੇ ਨੇ ਤੇ ਨਾਲ ਹੀ ਬੇਨਤੀ ਹੈ ਬਹੁਤ ਹੀ ਸ਼ਰਦਾ ਭਾਵਨਾ ਸਤਕਾਰ ਦੇ ਨਾਲ ਆਪਾਂ ਆਓ ਬਾਜ਼ ਚੜ ਕੇ ਹਕੂਮੀ ਤੇ ਹਰ ਹੋਲੇ ਮਹੱਲੇ ਤੇ ਹੋਲੀ ਕੀਨੀ ਸੰਤ ਸੇਵ ਨਰੰਗ ਲਾਗਾ ਅਤ ਲਾਲਦੇਵ ਆਓ ਆਪਾਂ ਸਾਰੇ ਜਿਹੜੇ ਆ ਸ਼ਰਦਾ ਭਾਵਨਾ ਸਤਕਾਰ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਆ ਕੇ ਅ ਦਰਸ਼ਕ ਦਦਾਰੇ ਕਰਕੇ ਬਹੁਤ ਜਿੰਨੇ ਟ੍ਰੈਫਿਕ ਦੇ ਸੰਬੰਧ ਦੀ ਤੁਹਾਡੀ ਗੱਲਬਾਤ ਪ੍ਰਸ਼ਾਸਨ ਦੇ ਨਾਲ ਉਹ ਡੀਸੀ ਸਾਹਿਬ ਵੀ ਸਾਡੇ ਆਪਣੇ ਇੱਥੇ ਜਿਹੜੇ ਆਏ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਵਿਖੇ ਸਾਰੇ ਉਹ ਵੀ ਸਟੇਡੀਅਮ ਦਾ ਵੀ ਦੌਰਾ ਕੀਤਾ ਤੇ ਸਾਰੇ ਵੱਖ-ਵੱਖ ਥਾਵਾਂ ਨੇ ਜਿੱਥੇ ਮੇਲੇ ਦੇ ਵਿੱਚ ਕੀ ਕੀ ਜ਼ਰੂਰਤ ਸਹੂਲਤਾਂ ਚਾਹੀਦੀਆਂ ਨੇ ਸੰਗਤਾਂ ਵਾਸਤੇ ਨਿਹੰਗ ਸਿੰਘ ਫੌਜਾਂ ਨੂੰ ਕੋਈ ਵੀ ਕਮੀ ਨਾ ਹੋਵੇ ਉਹਦੇ ਵਾਸਤੇ ਉਹਨਾਂ ਨੇ ਗੁਰਮਤਾ ਕੀਤਾ ਤੇ ਉਹ ਜਿਹੜਾ ਜਿੱਥੇ ਟ੍ਰੈਫਿਕ ਦੀ ਸਮੱਸਿਆ ਜਦੋਂ ਮੁਹੱਲੇ ਚੜਦੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਉਹ ਆਪਣੇ ਜਿਹੜਾ ਉਹ ਟ੍ਰੈਫਿਕ ਦੀ ਸਮੱਸਿਆ ਵਾਸਤੇ ਬੈਰੀਕੇਟਿੰਗ ਜਦੋਂ ਘੋੜੇ ਭਜਦੇ ਨੇ ਉਹਦੇ ਵਾਸਤੇ ਤੇ ਜਿਹੜੇ ਉਹ ਗੁਰਮਤੇ ਜਿਹੜੇ ਕੀਤੇ ਗਏ ਤੇ ਉਹਨਾਂ ਨੇ ਵੀ ਬਹੁਤ ਵਧੀਆ ਕਿਹਾ ਕਿ ਜੋ ਵੀ ਨਹਿنگ ਸਿੰਘ ਫੌਜਾਂ ਨੂੰ ਕੋਈ ਕਮੀ ਕੋਈ ਲੱਗਦੀ ਹੈ ਉੱਥੇ ਸਾਨੂੰ ਦੱਸੋ ਅਸੀਂ ਉਹ ਪੂਰਾ ਵਧੀਆ ਕਰਾਂਗੇ ਨਾਲ ਹੀ ਪੰਜਾਬ ਸਰਕਾਰ ਨੂੰ ਜਿਹੜੀ ਹੈ ਜਦੋਂ ਇੱਥੇ ਆਪਾਂ ਜਿਹੜਾ ਧੰਨ ਧੰਨ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਤੇ ਨਾਲ ਹੀ 350 ਸਾਲਾ ਗੁਰਤਾ ਗੱਦੀ ਉਹਦੇ ਜਿਹੜੇ ਵੱਡੇ ਮੁਕਸ ਸਮਾਗਮ ਸੀ ਪੰਜਾਬ ਸਰਕਾਰ ਵੱਲੋਂ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਜਿਹੜੇ ਕੀਤੇ ਗਏ ਮੈਂ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੂੰ ਦੁਬਾਰਾ ਜਿਹੜਾ ਉਹ ਯਾਦ ਕਰਾਉਣਾ ਕਿ ਤੁਸੀਂ ਇੱਥੇ ਐਲਾਨ ਕੀਤਾ ਸੀ ਤੇ ਆ ਜਿਹੜੀ ਯੂਨੀਵਰਸਿਟੀ ਤੇ ਜਿਹੜਾ ਸਟੇਡੀਅਮ ਜਿਵੇਂ ਬੁੱਢਾ ਤਲ ਤੇ ਮੁਖੀ ਕਹਿਣਗੇ ਨਹਿنگ ਸਿੰਘ ਫੌਜਾ ਮੈਂ ਉਵੇਂ ਹੀ ਜਿਹੜਾ ਉਹ ਸਟੇਡੀਅਮ ਹੁਣ ਆਪਣੇ ਉਹ ਜਿਹੜਾ ਐਤਕੀ ਤੇ ਚਲੋ ਜਲਦੀ ਦੀ ਨੇੜੇ ਸੀ ਕੰਮ ਇੱਕ ਸਾਲ ਇਹਨਾਂ ਦਾ ਰਹਿੰਦਾ ਉਦੋਂ ਤੱਕ ਜਿਹੜਾ ਸਟੇਡੀਅਮ ਵੀ ਤੇ ਯੂਨੀਵਰਸਿਟੀ ਵੀ ਹੈ ਜਿਹੜਾ ਐਲਾਨ ਕੀਤੇ ਨੇ ਇਹਨਾਂ ਨੇ ਜਿਹੜੇ ਵੀ ਕੰਮਾਂ ਦੇ ਉਹ ਜਿਹੜੇ ਆਪਣੇ ਅਧੂਰੇ ਨਹੀਂ ਰਹਿਣੇ ਚਾਹੀਦੇ ਉਹ ਕਾਰਜ ਪੂਰੇ ਹੋਣੇ ਚਾਹੀਦੇ ਨੇ ਚਰਨ ਗੰਗਾ ਸਟੇਡੀਅਮ ਜਿੱਥੇ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਆਪ ਜਿਹੜੇ ਜੰਗੀ ਅਭਿਆਸ ਕਰਾਉਂਦੇ ਸੀ ਦੋ ਦੋ ਟੀਮਾਂ ਬਣਾ ਕੇ ਉੱਥੇ ਆਪਣੇ ਉਹ ਸਟੇਡੀਅਮ ਜਿਹੜਾ ਜਿੱਧਰੋਂ ਅਧੂਰਾ ਹੈ ਉਹ ਜਿਹੜੇ ਕਾਰਜ ਉਹ ਪੂਰੇ ਕਰਨੇ ਚਾਹੀਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਤਨ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਨੂੰ ਪਾਵੇ ਨਿਹਾਲੋ ਜਾਵੇ ਵਾਹਿਗੁਰੂ ਜੀ ਕਾ